Дәріціл баң Representatives तो मेरा अनिल अनेजा जी नाम मेरा जी कहना चाहोगे तो सब्जी मंडी असत का कम करते हैं जी सारे आड़ती है जो सा खड़ी है जी ਕੌਨਸਪਰਸ਼ਾਸ਼ਨ ਦਾ ਹੈ ਵੀ ਸਾਡੇ ਨਾਲ ਪਿਛਲੇ 10-15 ਦਿਨਾਂ ਤੋਂ ਜੋ ਵੀ ਗਾਹ ਕੰਦੇ ਆ ਸਵੇਰ 4 ਵਜੇ ਸਾਡੀ ਮੰਡੀ ਸ਼ੁਰੂ ਹੋ ਜਾਂਦੀ ਹੈ 4 ਤੋਂ 6 ਬਹੁਤ ਲੁੱਟਾ ਖੋਹ ਹੋ ਰਹੀਆਂ ਸੀ ਗਿਆ ਹਥਿਆਰ ਵਿਖਾ ਕੇ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਸੀ ਗਰੀਬ ਬੰਦਿਆਂ ਤੋਂ ਮੋਬਾਈਲ ਲੁੱਟੇ ਜਾ ਰਹੇ ਸੀ ਕਿਸੇ ਤੋਂ 5000 ਕੇ ਤੋਂ 10000 ਕੇ ਤੋਂ 20000 ਸ਼ੱਟਾਂ ਵੀ ਮਾਰ ਕੇ ਗਏ ਆ ਬੰਦਿਆਂ ਦੇ ਮੈਂ ਤੁਹਾਨੂੰ ਦੱਸ ਪੁਲਿਸ ਨੇ ਐਕਸ਼ਨ ਕੀਤਾ ਅਸੀਂ ਉੱਥੇ ਪਰਸੋਂ ਸਬਜੀ ਮੰਡੀ ਵਿਖੇ ਇਕੱਠੇ ਹੋਈ ਸੀ ਸਾਰੇ ਮੀਟਿੰਗ ਬੁਲਾਈ ਸੀ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਮੌਕੇ ਤੇ ਸਾਡੇ 5 ਮਿੰਟ ਦੇ ਵਿੱਚ ਐਸਐਚਓ ਸਾਹਿਬ ਨੂੰ ਮੰਡੀ ਭੇਜਿਆ ਪੁਲਿਸ ਪ੍ਰਸ਼ਾਸਨ ਨੇ 24 ਘੰਟਿਆਂ ਦੇ ਵਿੱਚ ਵਿੱਚ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਬੰਦੇ ਟਰੇਸ ਕੀਤੇ ਆ ਅਸੀਂ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਸਾਹਿਬ ਦਾ ਤੇ ਐਸਐਚਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਉਮੀਦ ਚਲਾਨੇ ਆ ਵੀ ਅੱਗੇ ਤੋਂ ਇਹੋ ਜਿਹਾ ਨਹੀਂ ਲੁੱਟ ਕੋ ਹੋਊਗੀ ਧੰਨਵਾਦ ਆਜੋ ਜੀ ਡੀਰ ਸਰ ਇਹ ਮੈਂ ਬੋਲੀ ਰਿਹਾ ਹਾਂ ਮੇਰਾ ਨਾਮ ਹਣੀ ਕੁਮਾਰ ਹੈ ਪ੍ਰਧਾਨ ਸੋਜੀ ਮੰਡੀ ਯੂਨੀਅਨ ਮੁਖਤਸਰ ਸਾਹਿਬ ਜੀ ਤੇ ਮੈਂ ਦੱਸਣਾ ਚਾਹਣਾ ਹੈ ਕਿ ਦੋ ਚਾਰ ਰੋਜ਼ ਸਾਡੇ ਤੋਂ ਲੁੱਟਾ ਹੋਵਾਂ ਬਹੁਤ ਹੁੰਦੀਆਂ ਸੀ ਐ ਸਵੇਰੇ ਸਬਜੀ ਮੰਡੀ ਦੇ ਵਿੱਚ ਰੇੜੀਆਂ ਵਾਲੇ ਤੇ ਆਰਤੀ ਹੁੰਦੀ ਸੁਬਾਹ ਤੇ ਅਣਪਛਾਤੇ ਵਿਅਕਤੀ ਲੁੱਟਾ ਹੋਆ ਕਰਦੇ ਸੀਗੇ ਤੇ ਪਰਸੋ ਵੀ ਐਸ ਐਚ ਯੂ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਸੀ ਜੀ ਡੀ ਐਸ ਪੀ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਸੀ ਤੇ ਪਰਸੋ ਸਾਨੂੰ ਸਬਜੀ ਮੰਡੀ ਆ ਕੇ ਮਿਲੇ ਸੀਗੇ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਮਸਲੇ ਦਾ ਹੱਲ ਕੀਤਾ ਜਾਵੇ ਜੀ 24 ਘੰਟੇ ਦੇ ਅੰਦਰ ਅੰਦਰ ਪੁਲਿਸ ਪ੍ਰਸ਼ਾਸਨ ਐਸਐਚਓ ਸਾਹਮਣੇ ਆਈ ਉਹ ਬੰਦੇ ਚੱਕੇ ਆ ਜੀ ਬੰਦੇ ਕੋੜੀ ਰੋਡ ਦੇ ਸੀਗੇ ਜੀ ਤਿੰਨ ਚਾਰ ਬੰਦੇ ਉਹ ਚੱਕ ਗਏ 24 ਘੰਟੇ ਦੇ ਅੰਦਰ ਅੰਦਰ ਪੇਸ਼ ਕੀਤੇ ਜੀ ਜੋ ਕੁਛ ਉਹਨਾਂ ਨੇ ਲੁੱਟਗੋ ਕੀਤੀ ਸਭ ਕੁਝ ਮੰਨੇ ਮੰਨਿਆ ਉਹਨਾਂ ਲਈ ਮੰਨ ਲਓ ਪੁਲਿਸ ਪ੍ਰਸ਼ਾਸਨ ਦੇ ਮੂਰੇ ਹੀ ਸਾਨੂੰ ਸਾਡੀ ਸਬਜ਼ੀ ਮੰਡੀ ਸਾਰੀ ਆਰਟੀਸਟਿਸ਼ਨ ਯੂਨੀਅਨ ਤੇ ਰੇੜੀ ਯੂਨੀਅਨ ਹੀ ਪੁਲਿਸ ਪ੍ਰਸ਼ਾਸਨ ਤੇ ਐਸਐਚਓ ਸਾਹਿਬ ਡੀਐਸਪੀ ਸਾਹਿਬ ਦਾ ਧੰਨਵਾਦ ਕਰਦੇ ਕਿ ਸਾਨੂੰ ਪੂਰੀ ਖੁਸ਼ੀ ਲਹਿ ਰਹਾ ਸਾਡੀ ਮੰਡੀ ਦੇ ਵਿੱਚ ਕਿ ਜਿਹੜੇ ਲੁੱਟਖੋਹਾਂ ਕਰਦੇ ਸੀਗੇ ਇਹਨਾਂ ਨੂੰ ਅਰੈਸਟ ਕੀਤਾ ਤੇ ਇਹਨਾਂ ਨੇ ਪਰਚਾ ਕੱਟਿਆ ਸਰ ਕੀ ਮਾਮਲਾ ਹੈ ਜੀ ਪੁਰਾਣੀ ਦਾਣਾ ਮੰਡੀ ਦੇ ਨਜ਼ਦੀਕ ਸਵੇਰੇ ਸਬਜ਼ੀ ਦੇ ਵਪਾਰੀਆਂ ਦੀ ਲੁੱਟਖੋਹ ਕਰਨ ਵਾਲਾ ਇੱਕ گروਅ ਅਸੀਂ ਗ੍ਰਿਫਤਾਰ ਕੀਤਾ ਜਿਸ ਚ ਤਿੰਨ ਜਣੇ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਕੀ ਮਿਤੀ 24 ਤਰੀਕ ਨੂੰ ਅਤੇ 25 ਤਰੀਕ ਨੂੰ ਵੱਖ-ਵੱਖ ਲੋਕਾਂ ਕੋਲ ਅ ਪੈਸੇ ਤੇ ਮੋਬਾਈਲ ਅ ਖੋਏ ਸੀ ਹਥਿਆਰਾਂ ਦੀ ਨੋਕ ਤੇ ਤੇ ਇਸ 'ਚ ਅਸੀਂ ਐਫ ਆਈ ਆਰ ਨੰਬਰ 79 ਮਿਤੀ 1524 ਅੰਡਰ ਸੈਕਸ਼ਨ 379 ਬੀ 34 ਆਈ ਪੀਸੀ ਰਜਿਸਟਰ ਕੀਤਾ ਤੇ ਤਿੰਨ ਦੋਸ਼ੀ ਇਸ 'ਚ ਗ੍ਰਿਫਤਾਰ ਕੀਤੇ ਨੇ ਜੋ ਕਿ ਸਾਡੇ ਕੋਲ ਰਿਮਾਂਡ ਹੇਠ ਨੇ ਤੇ ਦਰਾਨੇ ਪੁੱਛ ਕੇ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਸੀ ਬਰਾਮਦ ਕਰਨੇ ਸਰ ਕਿੰਨੇ ਮਕਦਮੇ ਨੇ ਹਾਂਜੀ ਇਹਨਾਂ ਤੇ ਜਿਹੜਾ ਆ ਜਾਰਜ ਮਸੀਹ ਆ ਉਹਦੇ ਤੇ 7 ਮਕਦਮੇ ਦਰਜ ਨੇ ਜੀ ਤੇ ਜਿਹੜਾ ਸੁਖਦੇਵ ਸਿੰਘ ਆ ਉਹਦੇ ਤੇ 3 ਮਕਦਮੇ ਨੇ ਤੇ ਹੈਪੀ ਕੁਮਾਰ ਆ ਜਿਹੜਾ ਇਹਦੇ ਤੇ ਫਿਲਹਾਲ ਕੋਈ ਮਕਦਮਾ ਨਹੀਂ ਦਰਜ ਇਹ ਦਾਣਾ ਮੰਡੀ ਦੇ ਨੇੜੇ ਪੁਰਾਣੀ ਦਾਣਾ ਮੰਡੀ ਦੇ ਨੇੜੇ ਰਹਿਣ ਵਾਲੇ ਨੇ ਇਹ ਕੋਟਲੀ ਰੋਡ ਦੇ ਤਿੰਨਾ ਦਾ ਇਹ ਗਰੋਸ ਹੈ ਸਵੇਰੇ ਸਵੇਰੇ ਜਿਹੜੇ ਸਬਜ਼ੀ ਦੇ ਵਪਾਰੀ ਮੰਡੀ ਚ ਸਬਜ਼ੀ ਖਰੀਦਣ ਜਾਂਦੇ ਸੀ ਉਹਨਾਂ ਤੋਂ ਇਹ ਹਥਿਆਰਾਂ ਵਾਲੀ ਲੋਕ ਤੇ ਪੈਸੇ ਤੇ ਮੋਬਾਈਲ ਵਗੈਰਾ ਖੋਹ ਕਰਦੇ ਸੀ ਸਰ ਕਿੰਨੇ